ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਾਵਨ ਸਥਾਨ ਹੈ ਗੁਰਦੁਆਰਾ ਬੁਰਜ ਸਾਹਿਬ, ਇਹ ਮਹਾਂਪੁਰਸ਼ ਬਾਬਾ ਭਾਈ ਹਰਦਾਸ ਜੀ ਤੋਂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਚਰਨ ਸੇਵਕ ਹੈ ਤੇ ਇਸ ਸਥਾਨ ਤੇ ਆ ਕੇ ਮਹਾਂਪੁਰਖਾਂ ਨੇ ਆਪਣੇ ਮੁਬਾਰਕ ਚਰਨ ਪਾਏ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਸੁੰਦਰ ਸਥਾਨ ਬਣਿਆ ਹੈ। ਤੇ ਇਸ ਸੁੰਦਰ ਸਥਾਨ ਤੇ ਮਹਾਂਪੁਰਸ਼ਾਂ ਦੀ ਯਾਦ ਅੰਦਰ ਹਰ ਮਹੀਨੇ ਮੱਸਿਆ ਦਾ ਪੁਰਬ ਮਨਾਇਆ ਜਾਂਦਾ ਹੈ, ਵਿਸਾਖੀ ਦਾ ਪੁਰਬ ਮਨਾਇਆ ਜਾਂਦਾ ਹੈ, ਦਸਵੇਂ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਮਨਾਇਆ ਜਾਂਦਾ ਹੈ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਮਨਾਇਆ ਜਾਂਦਾ ਹੈ। ਹੋਰ ਵੀ ਜਿਹੜੇ ਤਿਉਹਾਰ ਆਉਂਦੇ ਨੇ, ਆਪਣੀ ਵਿੱਤ ਦੇ ਅਨੁਸਾਰ ਸੰਗਤਾਂ ਦੇ ਸਹਿਯੋਗ ਦੇ ਨਾਲ ਉਹਨਾਂ ਇਤਿਹਾਸਕ ਦਿਹਾੜਿਆਂ ਨੂੰ ਸਮਰਪਿਤ ਹੋਇਆ ਜਾਂਦਾ ਹੈ। ਤਾਂ ਉਸ ਇਸ ਪਾਵਨ ਸਥਾਨ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਬੜੀ ਸੂਝ-ਬੂਝ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਪਾਵਨ ਸਥਾਨ ਦੀ ਕਾਰ ਸੇਵਾ ਕਰਵਾ ਰਹੀ ਹੈ। ਸੋ ਇਸ ਪਾਵਨ ਸਥਾਨ ਤੇ ਹਰ ਮਹੀਨੇ ਹਰ ਮੱਸਿਆ ਤੇ ਦੀਵਾਨ ਸਜਦੇ ਹੈ। ਰਾਗੀ, ਢਾਡੀ, ਕਵੀਸ਼ਰ ਜਨ ਆ ਕੇ ਸੰਗਤਾਂ ਨੂੰ ਗੁਰੂ ਕੇ ਇਤਿਹਾਸ ਤੋਂ ਜਾਣੂ ਕਰਵਾਉਂਦੇ ਹੈ। ਸੋ ਇਸ ਇਹ ਜਿਹੜਾ ਪਾਵਨ ਸਥਾਨ ਹੈ, ਇਹ ਇਲਾਕੇ ਦਾ ਸਥਾਨ ਹੈ। ਇਲਾਕੇ ਭਰ ਦੇ ਵਿੱਚੋਂ ਸਿੱਖ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਹੈ ਤੇ ਆ ਕੇ ਆਪੋ ਆਪਣੀਆਂ ਭੇਟਾਵਾਂ ਚੜਾਉਂਦੀਆਂ ਹੈ ਤੇ ਮਹਾਂਪੁਰਖਾਂ ਦੇ ਅਸਥਾਨ ਤੋਂ ਖਾਲੀ ਝੋਲੀਆਂ ਲੈ ਕੇ ਆਉਂਦੇ ਨੇ ਤੇ ਭਰ ਕੇ ਜਾਂਦੇ ਨੇ। ਮਹਾਂਪੁਰਖ ਉਹਨਾਂ ਨੂੰ ਅਰਥ ਦੇ ਕੇ ਮਹਾਂਪੁਰਖ ਨਜ਼ਰੋਂ ਨਜ਼ਰ ਨਿਹਾਲ ਕਰਦੇ ਨੇ। ਇਹ ਮਹਾਂਪੁਰਖਾਂ ਦੀ ਪਾਵਨ ਯਾਦ ਅੰਦਰ ਪਾਵਨ ਅਸਥਾਨ ਬਣਿਆ ਹੋਇਆ ਹੈ ਜੀ। ਇੱਥੇ ਹਰ ਅਮਾਵਸ ਤੇ ਦੀਵਾਨ ਸਜਦੇ, ਸਿੱਖ ਸੰਗਤਾਂ ਆਉਂਦੀਆਂ, ਗੁਰੂ ਕੇ ਲੰਗਰ ਅਟੁੱਟ ਵਰਤਦੇ ਨੇ। ਇਸ ਪਾਵਨ ਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ, ਜੋ ਸਮੁੱਚੀ ਪ੍ਰਬੰਧਕ ਕਮੇਟੀ ਇਲਾਕੇ ਦੇ ਸਹਿਯੋਗ ਦੇ ਨਾਲ, ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਮਾ ਕਿਰਪਾਲ ਜੀ ਆਏ ਨੇ, ਕਹਿੰਦੇ ਪੀਰ ਜੀ ਤੁਸੀਂ ਬੜੀ ਦੂਰ ਤੋਂ ਚੱਲ ਕੇ ਆਏ ਜੋ, ਪਰ ਤੁਸੀਂ ਥੱਕੇ ਟੁੱਟੇ ਹੋ, ਤੁਸੀਂ ਕਮਰਾ ਲੈ ਲਓ, ਪ੍ਰਸ਼ਾਦਾ ਛਕੋ। ਉਹ ਹੱਥ ਜੋੜ ਕੇ ਨਾਲ ਚੇਲੇ ਬੈਠੇ ਨੇ, ਇਹ ਕਹਿੰਦੇ ਨੇ ਮੈਂ ਉਹ ਰੱਬ ਦੇ ਦਰਸ਼ਨ ਕਰਨੇ ਨੇ, ਉਸ ਮਾਲਕ ਦੇ ਦਰਸ਼ਨ ਕਰਨੇ ਨੇ ਜਿਹਨੇ ਪਰਸੇ ਅਵਤਾਰ ਧਾਰਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹਨੇ ਪਰਸੇ ਅਵਤਾਰ ਧਾਰਿਆ ਹੈ, ਮਾਂ ਗੁਜਰੀ ਕੁੱਖ ਨੂੰ ਭਾਗ ਲੱਗੇ ਨੇ, ਦੇਵਤਿਆਂ ਨੇ ਗੀਤ ਗਾਏ ਨੇ, ਮੈਂ ਤਾਂ ਉਹਨਾਂ ਦੇ ਦਰਸ਼ਨ ਕਰਨੇ ਨੇ। ਹੁਣ ਮਾਮਾ ਕਿਰਪਾਲ ਜਿਹੜਾ ਤੁਹਾਨੂੰ ਦਰਸ਼ਨ ਹੋਣਗੇ, ਤੁਸੀਂ ਕਮਰਾ।